ਅੱਜ ਸੰਗਤ ਜੀ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਨਾਗੀਆਣਾ ਸਾਹਿਬ, ਜਿਹੜਾ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਟਾਲਾ ਤੋਂ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਗੁਰਦੁਆਰੇ ਸਾਹਿਬ ਦਾ ਇਤਿਹਾਸ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ। ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨ ਪਾ ਕੇ ਇਸ ਸਥਾਨ ਨੂੰ ਪਵਿੱਤਰ ਕੀਤਾ। ਗੁਰੂ ਨਾਨਕ ਦੇਵ ਜੀ ਦੇ ਨਾਲ ਨਾਲ ਇੱਥੇ ਸ਼ੇਸ਼ ਨਾਗ ਦਾ ਵੀ ਇਤਿਹਾਸ ਇਹਦੇ ਨਾਲ ਸੰਬੰਧਿਤ ਹੈ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਇਤਿਹਾਸ ਵੀ ਜਾਣੂ ਕਰਵਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਦਿਆਂ ਹੀ ਇੱਕ ਟਾਹਲੀ ਦਾ ਦਰਖਤ ਹੈ। ਉਹ ਕਹਿੰਦੇ ਹਨ ਕਿ ਜਦੋਂ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਕਰਨ ਸਮੇਂ ਇਸ ਜਗ੍ਹਾ ਤੇ ਆਏ ਤਾਂ ਉਹਨਾਂ ਨੇ ਟਾਹਲੀ ਦੀ ਦਾਤਣ ਕਰਕੇ ਇਸ ਜਗ੍ਹਾ ਤੇ ਸੁੱਟ ਦਿੱਤੀ ਤੇ ਉਸ ਜਗ੍ਹਾ ਤੇ ਹੁਣ ਟਾਹਲੀ ਦਾ ਦਰਖਤ ਬਣ ਗਿਆ ਹੈ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਸਰੋਵਰ ਦੇ ਜੇ- ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਇੱਕ ਵਾਰੀ ਮੱਝਾਂ ਨੂੰ ਚਰਾ ਰਹੇ ਸੀ ਤਾਂ ਉਸ ਸਮੇਂ ਉਹਨਾਂ ਨੂੰ ਸ਼ੇਸ਼ ਨਾਗ ਨੇ ਆਣ ਕੇ ਛਾਂ ਕੀਤੀ ਸੀ ਆਪਣੇ ਫੰਨ ਖਿਲਾਰ ਕੇ। ਉਸ ਤੋਂ ਬਾਅਦ ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਕਰਨ ਲਈ ਨਿਕਲੇ ਤਾਂ ਇਹ ਸ਼ੇਸ਼ ਨਾਗ ਵੀ ਗੁਰੂ ਨਾਨਕ ਦੇਵ ਜੀ ਦੇ ਨਾਲ ਹੀ ਚੱਲ ਪਿਆ। ਉਦਾਸੀਆਂ ਕਰਦੇ ਸਮੇਂ ਜਦੋਂ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਏ ਤਾਂ ਉਹ ਨਾਗ ਦੇਵਤਾ ਕਾਫੀ ਬਿਰਧ ਹੋ ਗਿਆ ਸੀ। ਜਦੋਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਦੇਖਿਆ, ਸ਼ੇਸ਼ ਨਾਗ ਨੂੰ ਕਿਹਾ ਕਿ ਤੁਸੀਂ ਹੁਣ ਇੱਥੇ ਹੀ ਆਪਣੀ ਰਹਿੰਦੀ ਜ਼ਿੰਦਗੀ ਬਿਤਾਓ, ਤਾਂ ਗੁਰੂ ਨਾਨਕ ਦੇਵ ਜੀ ਉੱਥੋਂ ਅੱਗੇ ਆਪਣੇ ਚਾਲੇ ਪਾ ਗਏ। ਜਿਹੜੀ ਇੱਥੇ ਟਾਹਲੀ ਬਣੀ ਹੋਈ ਹੈ, ਜਿਹੜੀ ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਸੁੱਟ ਦਿੱਤੀ ਸੀ, ਕਹਿੰਦੇ ਹਨ ਕਿ ਇਸ ਪਿੰਡ ਦੇ ਸੇਵਕ ਨੇ, ਜੋ ਕਿ ਉਦੋਕੇ ਦਾ ਰਹਿਣ ਵਾਲਾ ਹੈ, ਉਸ ਨੇ ਦੇਖਿਆ ਕਿ ਇਹ ਟਾਹਲੀ ਦੀ ਟਾਹਣੀ ਕਾਫੀ ਵੱਡੀ ਜਿਹੜੀ ਹੈ, ਜੋ ਕਿ ਇੱਥੇ ਵਰਮੀ ਬਣੀ ਹੋਈ ਹੈ, ਸਾਹਮਣੇ ਤੁਸੀਂ ਦੇਖ ਰਹੇ ਹੋ, ਉਸ ਦੇ ਉੱਪਰ ਪੱਤੇ ਖਿਲਰਦੇ ਹਨ ਤੇ ਕਾਫੀ ਜਾਨ ਪੰਛੀ ਜਿਹੜੇ ਆ ਉੱਥੇ ਬਿਠਾ ਕਰਦੇ ਹਨ। ਉਸ ਨੇ ਉਹ ਟਾਹ ਜਿਹੜੀ ਟਾਹਲੀ ਦੀ ਟਾਹਣੀ ਸੀ, ਉਹਨੂੰ ਕਾਫੀ ਮੋਟੀ ਸੀ, ਤਾਂ ਉਸਨੇ ਉਹਨੂੰ ਵੱਢਣਾ ਸ਼ੁਰੂ ਕਰ ਦਿੱਤਾ। ਕਹਿੰਦੇ ਜਦੋਂ ਉਹ ਟਾਹਲੀ ਦਾ ਟਾਹਣੀ ਵੱਢਣ ਲੱਗਾ ਤਾਂ ਉਸਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ, ਤਾਂ ਉਹ ਡਰ ਕੇ ਉੱਥੋਂ ਚਲਾ ਗਿਆ। ਫਿਰ ਇੱਥੋਂ ਦੇ ਸੰਤ ਸੀ ਜੋ ਗੁਰਦੁਆਰੇ ਵਿੱਚ ਸੇਵਾ ਕਰਦੇ ਸੀ, ਉਹਨਾਂ ਨੇ ਅਰਦਾਸ ਬੇਨਤੀ ਕੀਤੀ ਤਾਂ ਉਹ ਖੂਨ ਬੰਦ ਹੋ ਗਿਆ। ਇੱਥੇ ਹੀ ਵਰਮੀ ਬਣੀ ਹੋਈ ਹੈ ਤੇ ਕਈਆਂ ਨੂੰ ਇਤਿਹਾਸਕਾਰ ਦੱਸਦੇ ਹਨ ਕਿ ਕਈਆਂ ਨੂੰ ਇੱਥੇ ਸ਼ੇਸ਼ਨਾਗ ਦੇ ਵੀ ਦਰਸ਼ਨ ਹੋਏ ਹਨ।
ਇਹ ਗੁਰਦੁਆਰਾ ਸਾਹਿਬ ਦੀ ਇੱਕ ਹੋਰ ਵੀ ਮਹਾਨਤਾ ਹੈ। ਕਹਿੰਦੇ ਹਨ ਕਿ ਜਿਸ ਨੂੰ ਵੀ ਕੱਖ ਲੱਗਦਾ ਹੈ ਜਾਂ ਕੋਈ ਸੱਪ ਦਾ ਸੱਪ ਕੱਟ ਜਾਂਦਾ ਹੈ, ਤਾਂ ਉਹ ਇਸ ਗੁਰਦੁਆਰਾ ਸਾਹਿਬ ਵਿਖੇ ਆਣ ਕੇ ਅਰਦਾਸ ਬੇਨਤੀ ਕਰਦਾ ਹੈ ਤੇ ਨਾਲ ਹੀ ਚਾਂਦੀ ਦਾ ਨਾਗ ਚੜ੍ਹਾ ਕੇ ਜਾਂਦਾ ਹੈ, ਤਾਂ ਉਸ ਦੇ ਦੁੱਖ ਦੂਰ ਹੋ ਜਾਂਦੇ ਹਨ, ਉਸ ਦੇ ਜੋ ਕੱਖ ਲੱਗਿਆ ਹੁੰਦਾ ਉਹ ਠੀਕ ਹੋ ਜਾਂਦਾ ਹੈ। ਇਹਦੇ ਨਾਲ ਹੀ ਬਾਉਲੀ ਬਣੀ ਹੋਈ ਹੈ ਤੇ ਇੱਥੇ ਇਸ਼ਨਾਨ ਕਰਕੇ ਅਰਦਾਸ ਬੇਨਤੀ ਕਰਦੇ ਹਨ ਤਾਂ ਉਸਦੇ ਦੁੱਖ ਦੂਰ ਹੁੰਦੇ ਹਨ। ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਲੰਗਰ ਹਾਲ ਬਣਿਆ ਹੋਇਆ ਹੈ, ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ।